ਵਾਹਿਗੁਰੂ। ਐਤਕੀ ਜਿਹੜਾ ਮੀਂਹ ਦਾ ਦੌਰ ਚੱਲਿਆ ਲੰਮਾ ਸਮਾਂ, ਉਹਦੇ ਨਾਲ ਐਤਕੀ ਫਸਲ ਬਹੁਤ ਬਰਬਾਦ ਹੋਈ। ਘੱਟ ਤੋਂ ਘੱਟ ਡੇਢ ਦੋ ਮਹੀਨੇ ਪਾਣੀ ਦੋ ਦੋ ਢਾਈ ਢਾਈ ਫੁੱਟ ਖੜ੍ਹਾ ਰਿਹਾ ਇਹਦੇ ਵਿੱਚ, ਸਾਰੇ ਝੋਨੇ 'ਚ। ਉਸ ਤੋਂ ਬਾਅਦ ਫਿਰ ਜਿਹੜਾ ਪੰਜ ਛੇ ਨੂੰ ਭਾਰੀ ਜਿਹੜਾ ਝੱਖੜ ਸੀ ਅਕਤੂਬਰ ਦੇ ਵਿੱਚ, ਉਹਨੇ ਫਿਰ ਤਹਿਸ ਨਹਿਸ ਕਰਤਾ। ਹੁਣ ਦੇਖਦੇ ਹਾਂ, ਇੱਕ ਅੱਧੇ ਦਿਨ 'ਚ ਵੱਢਦੇ ਹਾਂ ਇਹਨੂੰ, ਕਿਵੇਂ ਨਿਕਲਦਾ। ਇੱਕ ਥੱਲੇ ਪਾਣੀ ਹਜੇ ਸਿਰਫ ਦੋ ਕੁ ਦਿਨ ਹੋਏ ਆ ਸੁੱਕੇ ਨੂੰ, ਦੋ ਤਿੰਨ ਦਿਨ ਹੋਰ, ਦੋ ਤਿੰਨ ਦਿਨ ਹਵਾ ਲਵਾਉਣੇ ਆ, ਜੇ ਮਸ਼ੀਨ ਕਿਹੜੀ ਚੱਲਦੀ ਆ ਫੇਰ ਪਤਾ ਲੱਗਣਾ ਇਹਦਾ ਵੀ ਚੱਕਿਆ ਜਾਂਦਾ ਕਿ ਨਹੀਂ ਜਾਂਦਾ। ਐਤਕੀ ਕਰੋਪੀ ਰਹੀ ਆ। ਇਹ ਬਾਸਮਤੀ ਆ, ਇਹ ਵੀ ਜਮਾਂ ਲਿਟ ਗਈ ਸੀਗੀ ਜੋ ਝੱਖੜ ਨਾਲ, ਕਿਉਂਕਿ ਕੱਦ ਲੰਬੇ ਹੋ ਗਏ ਪਾਣੀ ਖੜ੍ਹਨ ਨਾਲ, ਅਤੇ ਜਿਹੜੇ ਮੁੱਢ ਸੀ ਉਹ ਕਮਜ਼ੋਰ ਹੋ ਗਏ ਸੀ। ਦੇਖਦੇ ਹਾਂ ਇਹਨੂੰ, ਇੱਕ ਅੱਧੇ ਦਿਨ 'ਚ ਮਸ਼ੀਨ ਲੱਗਣੀ ਆ ਵੀ ਕਿੱਦਾਂ ਦਾ ਝਾੜ ਰਹਿੰਦਾ ਗਾ, ਚੱਕਿਆ ਜਾਂਦਾ ਕਿ ਨਹੀਂ ਜਾਂਦਾ, ਕਿਉਂਕਿ ਥੱਲੇ ਪਾਣੀ ਖੜ੍ਹਨ ਕਰਕੇ ਨਾ ਸਿੱਲ ਹਜੇ ਜ਼ਿਆਦਾ ਗਈ, ਖੁੱਭਣ ਦਾ ਡਰ ਆ ਮਸ਼ੀਨ ਦਾ, ਨਹੀਂ ਤਾਂ ਫਿਰ ਚੈਨ ਵਾਲੀ ਮਸ਼ੀਨ ਨਾਲ ਚੁਕਾਉਣਾ ਪਊਗਾ ਜੇ ਨਾ ਚੱਕਿਆ ਗਿਆ। ਪਰਮਾਤਮਾ ਮਿਹਰ ਕਰੇ, ਤੰਦਰੁਸਤੀ ਬਖਸ਼ੇ। ਇਹ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ ਕਿਸਾਨਾਂ 'ਤੇ, ਕਦੇ ਸੋਕਾ ਕਦੇ ਡੋਬਾ, ਪਰ ਪਰਮਾਤਮਾ ਮਿਹਰ ਰੱਖੇ। ਧੰਨਵਾਦ।